ਕੀ ਨਾਮ ਹੈ ਜੀ ਤੇ ਕਿੱਥੇ ਕੰਮ ਕਰਦੇ ਹੋ?
ਮੇਰਾ ਨਾਮ ਪਰਮਜੀਤ ਹੈ, ਮੈਂ ਕ੍ਰਿਸ਼ਨਾ ਹਸਪੀਟਲ ਵਿੱਚ ਜੀਡੀਏ ਦਾ ਕੰਮ ਕਰਦੀ ਹਾਂ ਤੇ ਸਾਨੂੰ ਸਾਲ ਸਾਲ ਹੋ ਗਿਆ ਲੱਗੇ ਨੂੰ। ਸਾਡੇ ਲਈ ਸੈਲਰੀ ਦਾ ਇਸ਼ੂ ਹੈ ਜੀ। ਸਾਨੂੰ ਬਾਰਾਂ ਬਾਰਾਂ ਘੰਟੇ ਡਿਊਟੀ ਕਰਾਉਂਦੇ ਆ, ਕੋਈ ਰੋਟੀ ਦਾ ਟਾਈਮ ਨਹੀਂ, ਕੋਈ ਬੈਠਣ ਦਾ ਟਾਈਮ ਨਹੀਂ ਸਾਡਾ। ਬਾਰਾਂ ਬਾਰਾਂ ਘੰਟੇ ਡਿਊਟੀ ਕਰਾਉਂਦੇ। ਜੇ ਅਸੀਂ ਲੇਟ ਵੀ ਹੋ ਜਾਂਦੇ ਹਾਂ ਸਰ, ਅਸੀਂ ਪੈਸੇ ਵੀ ਮੰਗਦੇ ਹਾਂ ਇਹਨਾਂ ਕੋਲੋਂ, ਪੰਜਾਹ ਰੁਪਏ ਇਹਨਾਂ ਕੋਲ ਵੀ ਨਹੀਂ ਹੁੰਦੇ। ਕੁੜੀ ਰਾਤ ਨੂੰ ਦੋ ਵਜੇ, ਦਸ ਵਜੇ ਘਰੇ ਪਹੁੰਚਦੀ ਆ, ਪਰਿਵਾਰ ਤਾਂ ਗਾਲਾਂ ਕੱਢਦੇ। ਇਹ ਇਹਨਾਂ ਨੂੰ ਟਾਈਮ ਤੇ ਡਿਊਟੀ ਚਾਹੀਦੀ ਹੈ ਜੀ। ਸੁਬਾਹ ਵੀ ਟਾਈਮ ਤੇ ਆਓ ਤੇ ਇੱਥੋਂ ਲੇਟ, ਬਾਰਾਂ ਬਾਰਾਂ ਘੰਟੇ ਡਿਊਟੀ ਕਰਾਉਂਦੇ ਆ ਜੀ। ਜੇ ਸੈਲਰੀ ਬਾਰੇ ਕਹਿੰਦੇ ਆ, ਸੈਲਰੀ ਦਾ ਕੋਈ ਉਹ ਕਹਿੰਦੇ ਨੇ ਜੇ ਕੰਮ ਛੱਡ ਕੇ ਤਾਂ ਜਾ ਸਕਦੇ ਹੋ ਜੀ। ਇੱਕੋ ਗੱਲ ਹੈ ਜੀ ਇਹਨਾਂ ਕੋਲੇ।
ਕਿੰਨੇ ਮਹੀਨੇ ਹੋ ਗਏ ਸਰ?
ਸਾਨੂੰ ਦੋ ਦੋ ਮਹੀਨੇ ਹੋ ਗਏ ਸਰ, ਸੈਲਰੀ ਨਹੀਂ ਮਿਲੀ ਸਾਡੀ ਕਿਸੇ ਕੁੜੀ ਨੂੰ।
ਕਿੰਨੀਆਂ ਲੜਕੀਆਂ ਉੱਥੇ?
ਅਸੀਂ ਇੱਥੇ ਹੈਗੇ ਦਸ ਪੰਦਰਾਂ ਲੜਕੇ ਆ ਜੀ। ਕੋਈ ਹਾਊਸਕੀਪਿੰਗ ਦਾ ਕੰਮ ਕਰਦੀ ਹੈ, ਕੋਈ ਜੀਡੀ ਦਾ ਕੰਮ ਕਰਦੀ ਹੈ ਜੀ। ਅਸੀਂ ਮੇਲ ਮੇਲ ਜੀਡੀ ਨਹੀਂ ਮਿਲਦਾ ਪੂਰੇ ਹਸਪੀਟਲ 'ਚ, ਫਿਰ ਵੀ ਅਸੀਂ ਮੇਲ ਦਾ ਕੰਮ ਅਸੀਂ ਆਪ ਵੀ ਕਰਦੇ ਹਾਂ ਜੀ। ਸਾਡਾ ਸੁਪਰਵਾਈਜ਼ਰ ਕਿਸੇ ਕੰਮ ਦਾ ਨਹੀਂ ਜੀ। ਸਾਨੂੰ
ਤਨਖਾਹ ਕਿਉਂ ਦਿੱਤੀ ਦੋ ਮਹੀਨੇ ਹੋ ਗਏ ਹਰ
ਤਨਖਾਹ ਅਠੱਤਰ ਸੌ ਕਹਿੰਦੇ ਆ ਜੀ, ਅਠੱਤਰ ਤੋਂ ਪਿੱਛੇ ਸਾਨੂੰ ਫਿਰ ਵੀ ਦੋ ਦੋ ਮਹੀਨੇ ਅਸੀਂ ਦੇਖਣਾ ਪੈਂਦਾ ਜੀ। ਘਰੇ ਵੀ ਘਰੇ ਵੀ ਸਾਨੂੰ ਜੇ ਟਾਈਮ ਦੇਣਗੇ, ਘਰੇ ਵੀ ਅਸੀਂ ਟਾਈਮ ਦੇਵਾਂਗੇ ਜੀ। ਘਰ ਦੇ ਕਹਿੰਦੇ ਤਨਖਾਹ ਤੁਹਾਡੀ ਤਨਖਾਹ ਦਾ ਇਸ਼ੂ ਬਣਦਾ ਗਾ। ਹਰ ਮਹੀਨੇ ਇਹਨਾਂ ਦੀ ਤਨਖਾਹ ਦਾ ਇਸ਼ੂ ਬਣਦਾ ਜੀ।
ਫਿਰ ਗੁਜ਼ਾਰਾ ਕਿਵੇਂ ਹੁੰਦਾ, ਜਿਵੇਂ ਆਪਾਂ ਪਰਿਵਾਰਾਂ ਦਾ ਬੜਾ ਔਖਾ ਹੋ ਜਾਂਦਾ?
ਹੁਣ ਗੁਜ਼ਾਰਾ ਕਿਸ ਤਰ੍ਹਾਂ ਚੱਲੀ ਜਾਂਦੇ ਆ ਸਰ ਜੀ। ਜੋ ਇਹ ਦਿੰਦੇ ਨੇ, ਅਸੀਂ ਘਰੇ ਵੀ ਅਗਲਾ ਐਂ ਕਹਿ ਦਿੰਦੇ ਆ ਵੀ ਦੇ ਦੇਣਗੇ, ਦੇਣਗੇ। ਅੱਜ ਹੱਦ ਮੁੱਕ ਗਈ ਇਹਨਾਂ ਦੀ, ਐਂ ਕਹਤਾ, ਕਹਿੰਦਾ ਗੇਟ ਚੋਂ ਬਾਹਰ ਹੋ ਜਾਓ ਜੀ। ਫਿਰ ਬਹੁਤ ਇਹਨਾਂ ਕੰਮ ਲੈਂਦੇ ਆ ਜੀ। ਰੋਟੀ ਦਾ ਕੋਈ ਟਾਈਮ, ਜਿੱਥੇ ਅਸੀਂ ਰੋਟੀ ਖਾਂਦੇ ਸੀ ਉਹ ਹਾਲ ਜਾ ਕੇ ਦੇਖੋ, ਕਿੰਨਾ ਗੰਦਾ ਹਾਲ ਹੈ ਜੀ ਉੱਥੇ। ਸੁਪਰਵਾਈਜ਼ਰ ਪਾਣੀ ਪੀਂਦੇ ਨੇ, ਉੱਥੋਂ ਵੀ ਬੋਲ ਮਾਰ ਲੈਣਗੇ, ਪਾਣੀ ਕਾਹਤੋਂ ਪੀਤਾ ਤੇ ਕਿਉਂ ਪੀਤਾ। ਟਾਈਮ ਸਿਰ ਖਾਣਾ ਖਾਣ ਨਹੀਂ ਦਿੰਦੇ ਸਾਨੂੰ। ਏਦਾਂ ਦਾ ਹਾਲ ਹੈ ਜੀ ਸਾਡਾ ਇੱਥੇ।
ਨਾ।
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ। ਮੈਂ ਇੱਥੇ ਸੁਪਰਵਾਈਜ਼ਰ ਸਿਕਿਉਰਿਟੀ ਦਾ ਕੰਮ ਕਰਦਾ ਜੀ। ਸਾਡੇ ਸਿਕਿਉਰਿਟੀ ਦੇ ਇੱਥੇ ਬਾਰਾਂ ਬੰਦੇ ਆ ਜੀ, ਸਾਥੋਂ ਬਾਰਾਂ ਘੰਟੇ ਡਿਊਟੀ ਲੈਂਦੇ ਆ ਜੀ। ਦੋ ਮਹੀਨੇ ਤੋਂ ਹੋ ਗਏ, ਸਾਨੂੰ ਕਿਸੇ ਨੇ ਕੋਈ ਸੈਲਰੀ ਨਹੀਂ ਦਿੱਤੀ, ਕੋਈ ਐਡਵਾਂਸ ਨਹੀਂ ਦਿੱਤਾ ਜਾ ਰਿਹਾ ਜੀ। ਅਸੀਂ ਇਹਨਾਂ ਸੈਲਰੀ ਬਾਰੇ ਕਹੇ, ਜਦੋਂ ਅਸੀਂ ਸੈਲਰੀ ਬਾਰੇ ਕਹਿੰਦੇ ਮੈਨੇਜਮੈਂਟ ਨੂੰ, ਮੈਨੇਜਮੈਂਟ ਕਹਿੰਦੀ ਆ ਵੀ ਸਾਡੇ ਨਾਲ ਤੁਹਾਡਾ ਕੋਈ ਨਹੀਂ, ਤੁਸੀਂ ਆਪਣੀ ਕੰਪਨੀ ਕੋਲ ਜਾਓ। ਅਸੀਂ ਤਾਂ ਆਪਣੀ ਕੰਪਨੀ ਦਾ ਨਹੀਂ ਪੈਸੇ ਪਾਤੇ। ਜੇ ਕੰਪਨੀ ਕੋਲ ਜਾਂਦੇ ਆ, ਕੰਪਨੀ ਕਹਿ ਦਿੰਦੀ ਆ ਵੀ ਅਸੀਂ ਕਿੱਥੋਂ ਦੇ ਦਈਏ, ਅਸੀਂ ਇਹਨਾਂ ਤੋਂ ਪੱਚੀ ਤੀਹ ਲੱਖ ਰੁਪਇਆ ਪਹਿਲਾਂ ਲੈਣਾ, ਸਾਨੂੰ ਉਹਨਾਂ ਕੋਲ ਜਾਓ। ਅਸੀਂ ਜਾਈਏ ਤਾਂ ਕਿੱਧਰ ਜਾਈਏ ਜੀ? ਜੇ ਇੱਥੇ ਮੈਨੇਜਮੈਂਟ ਕੋਲ ਜਾਂਦੇ ਆ, ਮੈਨੇਜਮੈਂਟ ਕਹਿੰਦੀ ਕੰਪਨੀ ਕੋਲ ਜਾਓ, ਕੰਪਨੀ ਕਹਿੰਦੀ ਇੱਥੇ ਜਾਓ ਜੀ।
ਨਹੀਂ, ਉਹ ਲੱਗਦਾ ਵੀ ਕਿਤੇ ਨਾ ਕਿਤੇ ਜੇ ਕੰਪਨੀ ਨੂੰ ਪੇਮੈਂਟ ਨਹੀਂ ਕੀਤੀ ਜਾਂਦੀ, ਕੰਪਨੀ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਆਪਦੇ ਵਰਕਰਾਂ ਨੂੰ ਪੇਮੈਂਟ ਦੇ।
ਹਾਂਜੀ, ਕੰਪਨੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਕੰਪਨੀ ਅਸੀਂ, ਪਰ ਕੰਪਨੀ ਸਾਨੂੰ ਈਦ ਤੋਂ ਪਹਿਲਾਂ ਚਾਰ ਮਹੀਨੇ ਪੇਮੈਂਟ ਦੇ ਚੁੱਕੀ ਆ। ਪਿਛਲੇ ਚਾਰ ਮਹੀਨੇ ਕੰਪਨੀ ਪੈਸੇ ਪੇਮੈਂਟ ਦੇ ਜਾਂਦੇ, ਪੇਮੈਂਟ ਦੇ ਨਹੀਂ ਰਹੇ। ਕਦੇ ਕਹਿੰਦੇ ਅਸੀਂ ਤਿੰਨ ਲੱਖ ਪਾਤਾ, ਕੱਲ੍ਹ ਹੀ ਗੱਲ ਕਰੀ, ਕਹਿੰਦੇ ਅਸੀਂ ਤਿੰਨ ਲੱਖ ਪਾਤਾ ਜੀ ਕੰਪਨੀ ਨੂੰ। ਸਾਡਾ ਮਤਲਬ ਕਿ ਚਾਰ ਪੰਜ ਲੱਖ ਰੁਪਏ ਤਾਂ ਬਣਦਾ ਹੀ ਆ ਜੀ। ਤੀਹ ਐਚ ਕੇ ਜਿਹੜੇ ਗਾ, ਟੋਟਲ ਚਾਲੀ ਪੰਤਾਲੀ ਮੁਲਾਜ਼ਮ ਆ ਜੀ, ਜਿਹੜੇ ਕੰਪਨੀ ਥਰੂ ਇੱਥੇ ਕੰਮ ਕਰਦੇ ਆ।
ਕੀ ਮੰਗ ਕਰਦੇ ਹੋ?
ਅਬ ਮੰਗ ਸਾਡੀ ਇਹ ਹੈ ਵੀ ਸਾਨੂੰ ਸਾਡੇ ਪੈਸੇ ਦਿੱਤੇ ਜਾਣ, ਅਸੀਂ ਕੋਈ ਹੋਰ ਕੰਮ ਲੱਭ ਲਾਂਗੇ। ਇਹਨਾਂ ਨੂੰ ਵਰਕਰਾਂ ਦਾ ਘਾਟਾ ਨੇ, ਕੰਮ ਵਾਲੇ ਨੂੰ ਕੰਮ ਦਾ ਘਾਟਾ ਨਹੀਂ ਹੁੰਦਾ ਜੀ।
ਕਿੰਨੀ ਕੁ ਸੈਲਰੀ ਦਿੱਤੀ ਜਾ ਰਹੀ ਹੈ ਤੇ
ਸਾਲੀ ਜਿਹੜੀ ਸਿਕਿਉਰਿਟੀ ਹੈ, ਸਾਢੇ ਪਚਾਸੀ ਸੌ ਰੁਪਏ ਦਿੱਤੀ ਜਾ ਰਹੀ ਹੈ ਜੀ। ਸਾਰਿਆਂ ਨੂੰ ਪਚਾਸੀ ਪਚਾਸੀ ਰੁਪਏ ਦਿੰਦੇ ਆ ਜੀ।
ਕੰਮ ਕਿੰਨਾ ਟਾਈਮ ਹੈ?
ਕੰਮ ਬਾਰਾਂ ਘੰਟੇ ਜੀ, ਸੱਤ ਤੋਂ ਸੱਤ ਡਿਊਟੀ ਹੈ ਜੀ, ਲਿਖਤੀ ਬੜੀ ਡਿਊਟੀ ਹੈ ਜੀ, ਚੈੱਕ ਕਰ ਸਕਦੇ ਆ ਜੀ।
ਪੀਪੀ ਪੀਪੀਐਫ ਵਗੈਰਾ ਕੱਟਦੇ ਆ?
ਪੀਐਫ ਦਾ ਕੁਛ ਨਹੀਂ ਕੱਟ ਰਹੇ ਜੀ। ਕਿਸੇ ਅੱਜ ਤੱਕ ਕਿਤੇ ਕੋਈ ਪੀਐਫ ਨਹੀਂ ਆਇਆ ਜੀ। ਕਿਤੇ ਮਤਲਬ ਕਿ ਅਕਾਊਂਟ 'ਚ ਇਕੱਲੀ ਸੈਲਰੀ ਸੈਲਰੀ ਆਉਂਦੀ ਹੈ ਜੀ।
ਲੱਗਦਾ ਵੀ ਨਿਯਮਾਂ ਦੀ ਉਲੰਘਣਾ ਕਰਦੇ ਆ ਇਹ?
ਬਿਲਕੁਲ ਹੋ ਰਹੀ ਹੈ ਜੀ, ਧੱਕੇ ਨਾਲ ਬਾਰਾਂ ਘੰਟੇ ਡਿਊਟੀ ਲਈ ਜਾ ਰਹੀ ਹੈ ਜੀ।
ਅਹ ਪਰ ਜਦੋਂ ਮਤਲਬ ਕਿ ਸਾਨੂੰ ਕੰਮ ਦੀ ਲੋੜ, ਆਪਾਂ ਤਾਂ ਕਹਿੰਦੇ ਆ ਜੀ, ਜਦੋਂ ਰੁਜ਼ਗਾਰ ਨਹੀਂ ਹੁੰਦਾ ਵੀ ਚਲੋ ਕਿਸੇ ਪਾਸੋਂ ਚਾਰ ਰੁਪਏ ਆਉਣਗੇ, ਰੋਟੀ ਪਾਣੀ ਚਲਾਵਾਂਗੇ। ਹੁਣ ਆਹ ਮੁੰਡੇ ਆ ਜੀ, ਆਹ ਕੁੜੀਆਂ ਵਿਚਾਰੀਆਂ ਆਉਂਦੀਆਂ, ਇਹ ਲੋਕਾਂ ਤੋਂ ਪੈਸੇ ਮੰਗ ਮੰਗ ਕੇ ਆਉਂਦੇ ਆ। ਦੋ ਦੋ ਮਹੀਨਾ ਹੋ ਗਏ ਇਹਨਾਂ ਪੁੱਛ ਲਓ ਜੀ, ਕਿਰਾਏ ਦਾ ਬੁਰਾ ਹਾਲ ਆ ਜੀ। ਇੱਥੋਂ ਬੱਸ ਸਟੈਂਡ ਤੋਂ ਵੀ ਆਟੋ ਵਾਲਾ ਵੀਹ ਰੁਪਏ ਆਉਂਦੇ ਰਹਿੰਦਾ, ਵੀਹ ਰੁਪਏ ਜਾਂਦੇ ਰਹਿੰਦਾ ਜੀ।
ਬਾਬਾ ਜੀ,
ਮੇਰਾ ਨਾਮ ਜਤਿੰਦਰ।
ਕੀ ਮਾਮਲਾ ਜਿਹੜਾ?
ਮਾਮਲਾ ਸਰ, ਇਹ ਵਰਕਰਾਂ ਦੀ ਪੇਮੈਂਟ ਨਹੀਂ ਪਾ ਰਹੇ। ਇਹ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ ਲਾਰੇ ਲਾ ਰਹੇ।
ਹਸਪੀਟਲ ਕਿਹੜਾ?
ਕ੍ਰਿਸ਼ਨਾ ਹਸਪੀਟਲ, ਮਾਨਸਾ ਰੋਡ ਤੇ, ਬਠਿੰਡਾ।
ਜਿਹੜੇ ਜਿਹੜੇ ਮੁਲਾਜ਼ਮ ਆ, ਇਹ ਕਿਹੜੇ ਆ, ਕਿਹੜੀਆਂ ਕਿਹੜੀਆਂ ਪੋਸਟਾਂ?
ਮੁਲਾਜ਼ਮ ਸਰ, ਇਹ ਪੇਸ਼ੈਂਟ ਕੇਅਰ ਦਾ ਮੁਲਾਜ਼ਮ, ਜੀਡੀਏ ਮੁਲਾਜ਼ਮ ਆ ਕਿ ਹਾਊਸਕੀਪਿੰਗ ਸਟਾਫ ਆ, ਸਿਕਿਉਰਿਟੀ ਗਾਰਡ।
ਕਿੰਨੇ ਕੁ ਆ ਇਹਨਾਂ ਦੀ ਸੈਲਰੀ?
ਇਹ ਤ- ਤਕਰੀਬਨ ਤੀਹ ਪਲੱਸ ਆ ਜੀ, ਤੀਹ ਤੋਂ ਜ਼ਿਆਦਾ ਮੁਲਾਜ਼ਮ ਨੇ ਜਿਨ੍ਹਾਂ ਦੀ ਸੈਲਰੀ ਨਹੀਂ ਪਾ ਰਹੇ।
ਕਿੰਨੇ ਕਿੰਨੀ ਕੁ ਦੇਰ ਤੋਂ ਨਹੀਂ?
ਸੈਲਰੀ ਸਰ ਇਹਨਾਂ ਨੂੰ ਇਹਨਾਂ ਨੇ ਕੰਪਨੀ ਨੇ ਠੇਕਾ ਦਿੱਤਾ ਸੀ, ਕੰਪਨੀ ਨੇ ਕੰਪਨੀ ਵੱਲ ਤਾਂ ਕੰਪਨੀ ਦੇ ਇਹਨਾਂ ਵੱਲ ਪੱਚੀ ਲੱਖ ਰੁਪਇਆ ਪੇਮੈਂਟ ਆਈ ਪੈਂਡਿੰਗ ਪਈ ਆ।
ਹਸਪਤਾਲ?
ਹਾਂਜੀ, ਤੇ ਪਿਛਲੇ ਦੋ ਮਹੀਨਿਆਂ ਤੋਂ ਤਾਂ ਬਿਲਕੁਲ ਹੀ ਇਹਨਾਂ ਨੇ ਪੇਮੈਂਟ ਨਹੀਂ ਕਰ ਰਹੇ ਆ। ਪੇਮੈਂਟ ਕੋ ਬਿਲਕੁਲ ਹੀ ਪੈਂਡਿੰਗ ਪਈ ਆ ਜੀ। ਪੰਜ ਮਹੀਨੇ ਦੀ ਪੇਮੈਂਟ ਸਾਡੀ ਪੈਂਡਿੰਗ ਪਈ ਆ। ਤੇ ਵਰਕਰਾਂ ਦੇ ਵੀ ਹੁਣ ਅਸੀਂ ਕੰਪਨੀ ਵੀ ਕਿੰਨਾ ਕਿੰਨਾ ਨੂੰ ਦੇਈ ਜਾਏ, ਵਰਕਰਾਂ ਨੂੰ ਬਿਲਕੁਲ ਵੀ ਪੇਮੈਂਟ ਨਹੀਂ ਦੇ ਰਹੇ। ਕੰਮ ਇਹਨਾਂ ਤੋਂ ਬਾਰਾਂ ਘੰਟੇ, ਪਾਣੀ ਵੀ ਨਹੀਂ ਪੀਣ ਦਿੱਤਾ ਯਾਰ ਇਹਨਾਂ ਨੂੰ, ਜ਼ਬਰਦਸਤੀ ਕੰਮ ਕਰਵਾ ਰਹੇ ਆ।
ਚਲੋ ਕਿ ਸਰਕਾਰ ਦੇ ਨਿਯਮ ਆ, ਜਿਹੜੀ ਇਹ ਅੱਠ ਘੰਟੇ ਡਿਊਟੀ ਲੈਣੀ ਚਾਹੀਦੀ ਆ ਤੇ
ਨਹੀਂ ਜੀ, ਇਹ ਕਹਿੰਦੇ ਅਸੀਂ ਬਾਰਾਂ ਘੰਟੇ ਡਿਊਟੀ ਕਰਵਾਉਣੀ ਹੈ ਤੇ ਕਰਵਾਵਾਂਗੇ। ਕਹਿੰਦੇ ਪੇਮੈਂਟ ਨਹੀਂ ਪਾ ਰਹੇ। ਹੁਣ ਪੇਮੈਂਟ ਪਿੱਛੇ ਅੱਜ ਜਦੋਂ ਇਹਨਾਂ ਨੂੰ ਕਿਹਾ, ਕਹਿੰਦੇ ਸਾਡੇ ਦਫ਼ਤਰ ਚੋਂ ਬਾਹਰ ਹੋ ਜਾਓ। ਮਨਪ੍ਰੀਤ ਸਿੰਘ ਇਹਨਾਂ ਦੇ, ਉਹ ਕਹਿੰਦਾ ਸਾਡੇ ਦਫ਼ਤਰ ਚੋਂ ਬਾਹਰ ਹੋ ਜਾਓ, ਅਸੀਂ ਤੁਹਾਡੇ ਨਾਲ ਗੱਲ ਨਹੀਂ
ਤੁਸੀਂ ਕੰਪਨੀ ਚੋਂ ਕਿ ਤੁਸੀਂ ਹਸਪੀਟਲ ਤੋਂ?
ਕਰਨੀ। ਸਾਡਾ ਮੈਂ ਕੰਪਨੀ ਥਰੂ ਆਇਆ ਜੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ, ਇਹਨਾਂ ਦਾ ਵਰਕਰਾਂ ਦਾ ਜੋ ਹੱਕ ਹੈ, ਇਹਨਾਂ ਦੀ ਪੇਮੈਂਟ ਇਹਨਾਂ ਨੂੰ ਦਿੱਤੀ ਜਾਵੇ।
ਤੁਸੀਂ ਜਿਹੜਾ ਧਰਨਾ ਪ੍ਰਦਰਸ਼ਨ ਹੈ, ਕਿੰਨੀ ਦੇਰ ਤੱਕ ਚੱਲੂਗਾ?
ਇਹ ਸਰ ਜਿੰਨੀ ਚਿਰ ਇਹਨਾਂ ਦੀ ਪੇਮੈਂਟ ਨਹੀਂ ਮਿਲਦੀ, ਓਨਾ ਚਿਰ ਅਸੀਂ ਬੈਠੇ, ਸਾਡਾ ਰੋਜ਼ ਧਰਨਾ ਚੱਲਦਾ ਹੀ ਰਹੂ।